Kanakwal T V ਪੇਸ਼ ਕਰਦੇ ਹਨ। ਇਸ ਤੋਂ ਪਿਛਲੇ ਪਾਰਟ ਵਿੱਚ ਵੇਖਣ ਨੂੰ ਮਿਲਿਆ, ਜੱਸੀ ਨੂੰ ਰਿਸ਼ਤੇ ਵਾਲੇ ਵੇਖਣ ਆਉਂਦੇ ਹਨ, ਪਰ ਬੰਟੀ ਦੀ ਮਾਂ ਵੱਲੋਂ ਵਿਆਹ ਤੋਂ ਚਾਰ ਦਿਨ ਪਹਿਲਾਂ ਗੱਡੀ ਦੀ ਮੰਗ ਰੱਖੀ ਜਾਂਦੀ ਹੈ, ਪਰ ਜੱਸੀ ਦੇ ਬਾਪੂ ਕੋਲੋਂ ਪੈਸਿਆਂ ਦਾ ਪ੍ਰਬੰਧ ਨਾ ਹੋਣ ਕਾਰਨ ਉਹ ਖੁਦਕੁਸ਼ੀ ਕਰਨ ਲਈ ਮਜਬੂਰ ਹੁੰਦੇ ਹਨ। ਹੁਣ ਅੱਗੇ ਕੀ ਹੁੰਦਾ ਹੈ, ਆਓ ਵੇਖਦੇ ਹਾਂ।
ਬਾਪੂ ਕਿੱਧਰ ਭੱਗ ਗਿਆ? ਹਰੇਕ ਥਾਂ ਤੇ ਲੱਭ ਲਿਆ, ਮਿਲੀ ਨਹੀਂ ਹੈਗਾ ਯਾਰ। ਬਾਪੂ, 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 ਇਹ ਕੀ ਕਰ ਰਿਹਾ ਤੂੰ?
ਓਏ ਮੈਨੂੰ ਮਰ ਜਾਣ ਦੇ ਪੁੱਤਰਾ ਓਏ। ਓਏ ਮੈਂ ਨਹੀਂ ਦੇ ਸਕਦਾ ਸਾਰਾ ਕੁਛ ਓਏ।
ਆ ਕੱਢ ਬਾਪੂ।
ਓਏ ਮੈਨੂੰ ਮਰ ਜਾਣ ਦੇ। ਹਾਏ।
ਉਹ ਨਹੀਂ ਬਾਪੂ, ਆ ਕੱਢ ਤੂੰ। ਤੂੰ ਪਾਗਲ ਹੋ ਗਿਆ? ਇਹ ਕੀ ਕਰਨ ਲੱਗਿਆ ਤੂੰ?
ਮੈਨੂੰ ਮੈਨੂੰ
ਜੇ ਮੈਂ ਟਾਈਮ ਤੇ ਨਾ ਆਉਂਦਾ ਫੇਰ?
ਛੱਡ ਦੇ ਮੈਨੂੰ।
ਉਹ ਨਹੀਂ ਬਾਪੂ,
ਓਏ ਮੈਨੂੰ ਛੱਡ ਦੇ ਓਏ।
ਤੂੰ ਫਿਕਰ ਨਾ ਕਰ, ਜਿਹੜੀ ਉਹਨਾਂ ਨੇ ਮੰਗ ਰੱਖੀ ਹੈ ਨਾ, ਆਪਾਂ ਜ਼ਰੂਰ ਪੂਰੀ ਕਰਾਂਗੇ, ਜਿੱਥੋਂ ਮਰਜ਼ੀ ਪੈਸੇ ਦਾ ਹੀਲਾ ਕਰੀਏ।
ਓਏ ਓਏ ਮੈਂ ਮੇਰੀ ਧੀ ਦੀ ਬਦਨਾਮੀ ਨਹੀਂ ਝੱਲ ਸਕਦਾ ਓਏ।
ਕੋਈ ਨਾ ਬਾਪੂ, ਤੂੰ ਫਿਕਰ ਨਾ ਕਰ,
ਮੈਂ ਟੁੱਟ ਗਿਆ ਪੁੱਤ ਓਏ।
ਜਿਹੜਾ ਵਿਆਜ ਲੱਗੂ ਲੱਗ ਜਾਣ ਦੇ, ਪਰ ਆਪਾਂ ਉਹਨਾਂ ਦੀ ਮੰਗ ਜ਼ਰੂਰ ਪੂਰੀ ਕਰਾਂਗੇ। ਤੇਰੇ ਤੇ ਜੱਸੀ ਤੋਂ ਇਲਾਵਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਤੁਸੀਂ ਖੁਸ਼ ਚਾਹੀਦੇ ਮੈਨੂੰ। ਤੂੰ ਰੋ ਨਾ ਹੁਣ, ਆ ਜਾ ਚੱਲੀਏ ਆਪਾਂ ਘਰੇ, ਆ ਜਾ ਚੱਲ।
ਵੀਰਾ ਤੇ ਬਾਪੂ ਪਤਾ ਨਹੀਂ ਕਿੱਥੇ ਗਏ ਨੇ, ਟੈਨਸ਼ਨ ਪਈ ਪਈ ਹੈਗੀ। ਇੰਨਾ ਟਾਈਮ ਲਾਤਾ, ਪਤਾ ਨਹੀਂ ਕਿੱਥੇ ਗਏ ਨੇਗੇ। ਲੈ ਉਹ ਆ ਗਏ, ਮੈਂ ਪੁੱਛਦੀ ਆ ਕਿੱਥੇ ਗਏ ਸੀਗੇ।
ਬਹਿ ਜਾ ਬਾਪੂ।
ਕਿੱਥੇ ਰਹਿ ਗਏ ਸੀ ਵੀਰੇ ਤੁਸੀਂ? ਇੰਨਾ ਟਾਈਮ ਹੋ ਗਿਆ, ਮੈਨੂੰ ਕਦੋਂ ਦੀ ਟੈਨਸ਼ਨ ਲੱਗੀ ਪਈ ਹੈਗੀ।
ਬਾਪੂ ਨੂੰ ਲੈਣ ਗਿਆ ਸੀਗਾ, ਗਲ ਫਾਹਾ ਲੈਣ ਲੱਗੇ ਸੀ।
ਕੀ ਹੋ ਗਿਆ ਵੀਰੇ? ਬਾਪੂ, ਆ ਤੁਸੀਂ ਕੀ ਕਰਨ ਲੱਗੇ ਸੀਗੇ? ਜੇ ਸਾਨੂੰ ਕੁਝ ਹੋ ਜਾਂਦਾ ਬਾਪੂ, ਸਾਡੇ ਵੱਲ ਕੌਣ ਵੇਖਦਾ? ਤੁਸੀਂ ਠੀਕ ਤਾਂ ਹੈ ਬਾਪੂ? ਬਾਪੂ ਜੀ ਬੋਲੋ ਕੁਝ। ਵੀਰੇ ਤੁਸੀਂ ਸਮਝਾਓ ਬਾਪੂ ਨੂੰ ਕੁਝ।
ਸਾਰੀ ਫਸਾਦ ਦੀ ਜੜ ਮੈਂ ਹੀ ਆ, ਰੱਬਾ ਮੈਨੂੰ ਹੀ ਚੱਕ ਲਾ।
ਤੂੰ ਪਾਗਲ ਹੈ ਕੁੜੀਏ, ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈਗੀ।
ਹੋਰ ਵੀਰੇ, ਸਾਰਾ ਕੁਝ ਮੇਰੇ ਕਰਕੇ ਹੋ ਰਿਹਾ ਹੈਗਾ।
ਕੋਈ ਨਾ, ਇੱਕ ਕਾਰ ਹੀ ਹੈਗੀ, ਦੇ ਦਾਂਗੇ। ਜਿੱਥੇ ਇੰਨਾ ਕੁਛ ਕਰਤਾ ਉੱਥੇ ਇੱਕ ਕਾਰ ਵੀ ਦੇ ਦਾਂਗੇ। ਕੋਈ ਨਾ, ਤੁਸੀਂ ਹੌਸਲਾ ਰੱਖੋ। ਜਦੋਂ ਉਹਨਾਂ ਨੇ ਮੰਗੀ ਲਈ ਹੁਣ ਹੁਣ ਤਾਂ ਦੇਣੀ ਪਊਗੀ, ਚਾਹੇ ਰੋ ਕੇ ਦਿਓ ਚਾਹੇ ਹੱਸ ਕੇ ਦਿਓ। ਨਾਲੇ ਤੇਰੀ ਜਾਨ ਤੋਂ ਪਿਆਰੀ ਨਹੀਂ ਹੈਗੀ ਸਾਨੂੰ ਗੱਡੀ। ਮੈਂ ਤਾਂ ਬਾਪੂ ਨੂੰ ਬਹੁਤ ਸਮਝਾਇਆ, ਲੈ ਕੇ ਆਇਆ ਬਾਪੂ ਨੂੰ, ਨਹੀਂ ਅੱਜ ਪਤਾ ਨਹੀਂ ਕੀ ਹੋ ਜਾਣਾ ਸੀਗਾ। ਚਲੋ ਹੁਣ ਤੁਸੀਂ ਫਿਕਰ ਨਾ ਕਰੋ, ਸਭ ਠੀਕ ਹੋ ਜਾਊਗਾ।
ਤੇਰੀ ਮਾਸੀ ਦਾ ਫੋਨ ਆਇਆ ਤੀ, ਬਾਹਲੀ ਖੁਸ਼ ਨਜ਼ਰ ਆਉਂਦੀ ਤੀ ਮੈਨੂੰ ਤਾਂ।
ਕਿਉਂ ਮਾਂ, ਉਹ ਕਾਹਤੋਂ ਖੁਸ਼ ਸੀਗੀ?
ਵੀਰੇ, ਖੁਸ਼ ਤਾਂ ਆਪੇ ਹੋਣਾ ਸੀ, ਮਿਲਣੀ ਜੋ ਛਾਪ ਮਿਲੀ ਹੈ।
ਨੀ ਛਾਂਪ ਦਾ ਤਾਂ ਆਪਣੇ ਰਿਸ਼ਤੇਦਾਰਾਂ ਨੂੰ ਫਾਇਦਾ ਹੋ ਗਿਆ, ਆਪਾਂ ਨੂੰ ਤਾਂ ਉਹਦੇ ਫਾਇਦਾ ਹੋਊਗਾ ਜਿੱਦੇ ਆਪਣੇ ਘਰੇ ਨਵਾਂ ਫਰਨੀਚਰ ਆਊਗਾ।
ਹਾਂ ਮੰਮੀ, ਇਹ ਵੀ ਗੱਲ ਤੇਰੀ ਸਹੀ ਹੈ। ਵੀਰੇ, ਭਾਬੀ ਨੂੰ ਪੁੱਛ ਤਾਂ ਸਹੀ, ਸਮਾਨ ਕਦੋਂ ਆਊਗਾ?
ਕੋਈ ਨਾ, ਮੈਂ ਜਾ ਕੇ ਪੁੱਛਦਾ ਜਾ ਕੇ।
ਹੋ ਜਾਂ ਪੁੱਛ ਜਾ ਕੇ।
ਮਾਰਤੀਆਂ ਤਾਂ ਹੈ ਜੱਸੀ?
ਹਾਂਜੀ, ਹੋ ਗਿਆ ਬਸ।
ਮੈਨੂੰ ਐਂ ਦੱਸ, ਜੀ ਲੱਗ ਗਿਆ ਤੇਰਾ?
ਜੀ ਤਾਂ ਮੇਰਾ ਲੱਗ ਗਿਆ ਜੀ, ਪਰ ਮੈਨੂੰ ਨਾ ਵੀਰੇ ਤੇ ਬਾਪੂ ਦੀ ਬਹੁਤ ਯਾਦ ਆਉਂਦੀ ਆ।
ਉਹ ਲੈ ਫਿਰ ਇਹ ਕਿੱਡੀ ਗੱਲ ਹੈਗੀ, ਮੈਂ ਤੈਨੂੰ ਜਾ ਕੇ ਮਿਲਿਆ ਲਿਆਵਾਂਗਾ।
ਤੁਸੀਂ ਤਾਂ ਮੇਰੇ ਮਨ ਦੀ ਗੱਲ ਬੁੱਝ ਲਈ।
ਉਹ ਲੈ, ਜੇ ਮੈਂ ਨਹੀਂ ਤੇਰੇ ਦਿਲ ਦੀ ਗੱਲ ਬੁੱਝੂਗਾ, ਹੋਰ ਕੌਣ ਬੁੱਝੂਗਾ ਭਲਾ ਦੀ?
ਆਹ ਤਾਂ ਗੱਲ ਤੁਹਾਡੀ ਸਹੀ ਆ।
ਐਂ ਕਰ ਜੱਸੀ, ਪਹਿਲਾਂ ਫੋਨ ਕਰਕੇ ਪੁੱਛ ਲੈ, ਕਿਤੇ ਉਹ ਉੱਧਰੋਂ ਸਮਾਨ ਲਿਆਉਣਾ, ਆਪਣਾ ਉੱਧਰ ਐਵੇਂ ਗੇੜਾ ਲੱਗ ਜੇ।
ਸਮਾਨ ਕਿਵੇਂ ਜੀ?
ਉਹ ਸਮਾਨ ਨੂੰ ਕੀ ਫੀਮ ਭੁੱਕੀ ਦਾ ਸਮਾਨ ਹੈਗਾ, ਆਹੀ ਫਰਨੀਚਰ ਦਾ ਸਮਾਨ।
ਪਰ ਤੁਸੀਂ ਫਰਨੀਚਰ ਦਾ ਸਮਾਨ ਕਦੋਂ ਕਿਹਾ ਗਾ? ਤੁਸੀਂ ਸਿਰਫ ਗੱਡੀ ਮੰਗੀ ਸੀਗੀ।
ਉਹ ਲੈ, ਕਹਿਣ ਵਾਲੀ ਕੀ ਗੱਲ ਹੈਗੀ, ਇਹ ਤਾਂ ਉਹਨਾਂ ਨੂੰ ਆਪ ਹੀ ਫਰਜ਼ ਬਣਦਾ ਗਾ ਵੀ ਕੁੜੀ ਨੂੰ ਸਮਾਨ ਦੇਣਾ ਗਾ।
ਹਾਂ ਵੀ ਜੱਸ, ਕਰਤਾ ਬੇਟੇ ਹਿਸਾਬ ਕਿਤਾਬ?
ਹਾਂ ਬਾਪੂ, ਹਿਸਾਬ ਕਿਤਾਬ ਸਾਰਾ ਕਰਤਾ, ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਹੁਣ, ਠੀਕ ਹੈ? ਮੈਂ ਹੈਗਾ, ਦੋ ਸਾਲਾਂ 'ਚ ਆਪਣਾ ਸਾਰਾ ਕਰਜ਼ਾ ਉਤਰ ਜੂਗਾ।
ਉਹ ਤਾਂ ਪੁੱਤ ਤੇਰੇ ਹੁੰਦੇ ਕੋਈ ਫਿਕਰ ਵਾਲੀ ਗੱਲ ਨਹੀਂ। ਹੁਣ ਸੁੱਖ ਨਾਲ ਤੂੰ ਗੱਭਰੂ ਹੋ ਗਿਆ, ਸਾਰੀ ਕਬੀਲਦਾਰੀ ਚੁੱਕ ਲਈ ਤੈਂ।
ਹੂੰ
ਨਾਲੇ ਹੁਣ ਜਿਹੜੀ ਆਪਣੀ ਵੱਡੀ ਸਮੱਸਿਆ ਸੀ ਉਹ ਗੱਡੀ ਦੀ ਸੀ, ਉਹ ਆਪਾਂ ਕੁੜੀ ਨੂੰ ਗੱਡੀ ਦੇਤੀ। ਹੁਣ ਤਾਂ ਤਿੱਥ ਤਿਉਹਾਰ ਦਾ ਬੇਟਾ, ਉਹ ਮਾੜਾ ਮੋਟਾ ਆਪਾਂ ਚੱਲਦੀ ਰਹਿੰਦਾ, ਉਹਦੀ ਕੋਈ ਫਿਕਰ ਦੀ ਗੱਲ ਨਹੀਂ ਗੀ।
ਹੂੰ ਹੂੰ ਹੂੰ
ਬਾਕੀ ਚਲੋ ਹੁਣ ਦੋ ਸਾਲਾਂ ਦੇ ਵਿੱਚ ਮੈਨੂੰ ਮਾਣ ਹੈ ਮੇਰੇ ਪੁੱਤ ਤੇ, ਸਾਰਾ ਠੀਕ ਹੋ ਜਾਣਾ। ਤੇ ਹੋਰ ਤਾਂ ਸਾਰਾ ਠੀਕ ਠਾਕ ਹੈ ਤੂੰ?
ਹਾਂ ਬਾਪੂ, ਹੋਰ ਸਭ ਕੁਝ ਠੀਕ ਆ, ਤੂੰ ਫਿਕਰ ਨਾ ਕਰੀਂ, ਮੈਂ ਆਪ ਹੀ ਕਰ ਲੂੰਗਾ ਸਾਰਾ ਕੁਝ, ਠੀਕ ਹੈ?
ਸ਼ਾਬਾਸ਼ ਬੇਟੇ, ਸ਼ਾਬਾਸ਼।
ਹਾਂ।
ਇਹੀ ਸਿਆਣੇ ਬੱਚਿਆਂ ਤੋਂ ਉਮੀਦਾਂ ਹੁੰਦੀਆਂ।
ਮੰਮੀ, ਮੇਰੀ ਇੱਕ ਗੱਲ ਸੁਣ, ਜਦੋਂ ਆਪਣੇ ਘਰ ਫਰਿੱਜ, ਐਲ ਸੀ ਡੀ ਆਊਗੀ, ਕਿੰਨਾ ਮਜ਼ਾ ਆਊਗਾ, ਨਾਲੇ ਘਰ ਵੀ ਕਿੰਨਾ ਸੋਹਣਾ ਲੱਗੂਗਾ।
ਨਹੀਂ ਹੋਰ ਗੱਲ ਤਾਂ ਤੇਰੀ ਸੱਚੀ ਐ।
ਹਾਂ।
ਨਾਲੇ ਮੈਂ ਤਾਂ ਐਂ ਸੁਣਿਆ, ਕਹਿੰਦੇ ਉਹ ਜਿਹੜੀ ਐਲ ਸੀ ਡੀ ਪਤਾ ਨਹੀਂ ਐਲ ਡੀ ਆਉਂਦੀ ਐ, ਕਹਿੰਦੇ ਮੋਬਾਈਲ ਨਾਲ ਵੀ ਅਟੈਚ ਹੋ ਜਾਂਦੀ ਐ।
ਹਾਂ ਹਾਂ। ਹੋਰ ਮੰਮੀ, ਤੁਹਾਨੂੰ ਪਤਾ ਨਹੀਂ ਹੈਗਾ?
ਫੇਰ ਤਾਂ ਕੁਛ ਮਰਜ਼ੀ ਦੇਖੀ ਜਾ, ਜਦੋਂ ਐਲ ਡੀ ਨਾਲ ਮੋਬਾਈਲ ਅਟੈਚ ਹੋ ਗਿਆ, ਆਪਾਂ ਤੇਰੀ ਮਾਸੀ ਨੂੰ ਵੀਡੀਓ ਕਾਲ ਕਰਿਆ ਕਰਾਂਗੇ। ਤੇਰੀ ਮਾਸੀ ਤਾਂ ਪੂਰੀ ਦੀ ਪੂਰੀ ਸਾਰੀ ਖੜੀ ਐਵੇਂ ਹੀ ਦਿਖਿਆ ਕਰੂਗੀ।
ਸਹੀ ਗੱਲ ਹੈ ਮੰਮੀ ਤੇਰੀ।
ਹੋਰ।
ਉਹ ਮਾਂ, ਵੀਡੀਓ ਕਾਲ ਤਾਂ ਤਾਂ ਕਰੋਗੇ ਜੇ ਐਲ ਈ ਡੀ ਆਊਗੀ।
ਕਿਉਂ, ਐਲ ਡੀ ਕਿਉਂ ਨਹੀਂ ਆਊਗੀ? ਤੇਰੇ ਕਹਿਣ ਦਾ ਕੀ ਮਤਲਬ ਹੈ?
ਉਹ ਮੈਂ ਜੱਸੀ ਨਾਲ ਕਰ ਲਈ ਗੱਲ, ਮੈਨੂੰ ਨਹੀਂ ਲੱਗਦਾ ਹੈਗਾ ਉਹਦੇ ਮਾਂ ਪਿਓ ਹੋਰ ਸਮਾਨ ਦੇਣਗੇ ਆਪਾਂ ਨੂੰ।
ਵੇ ਸਮਾਨ ਕਿਉਂ ਨਹੀਂ ਦੇਣਗੇ? ਮੈਂ ਦੱਸਦੀ ਹਾਂ ਤੈਨੂੰ ਸਕੀਮ, ਉਰਾਂ ਮੇਰੇ ਕਣੀ।
ਉਹ ਮਾਂ ਮਾਂ ਤੈਨੂੰ ਤਾਂ ਮੰਨ ਗਏ, ਤੇਰਾ ਤਾਂ ਦਿਮਾਗ ਹੀ ਬੜਾ ਹੈਗਾ।
ਵੇ ਜੇ ਦਿਮਾਗ ਵਾਲਾ ਤਾਂ ਹੀ ਬੈਠੀ ਆ ਉਰੇ, ਹੋਰ ਬਿਨਾਂ ਦਿਮਾਗ ਤੋਂ ਬੈਠੀ ਆ?
ਗੱਲ ਤਾਂ ਸਹੀ ਹੈ ਵੀਰੇ ਮੰਮੀ ਦੀ, ਬਹੁਤ ਦਿਮਾਗ ਹੈ ਮੇਰੀ ਮੰਮੀ ਦਾ। ਮੰਮੀ ਨੂੰ ਤਾਂ ਵੋਟਾਂ 'ਤੇ ਖੜਨਾ ਚਾਹੀਦਾ ਸੀ, ਐਵੇਂ ਹੀ ਮੌਕਾ ਗਵਾਤਾ।
ਨਹੀਂ ਵੋਟਾਂ 'ਚ ਖੜਨ ਵਾਲੀ ਕਿਹੜਾ ਕੋਈ ਵੱਡੀ ਗੱਲ ਐ, ਵੋਟਾਂ 'ਚ ਵੀ ਖੜੇ ਹੋ ਜਾਂਗੇ, ਪਰ ਹੁਣ ਤਾਂ ਨਵੀਂ ਨੂੰਹ ਦਾ ਸੁੱਖ ਤਾਂ ਲੈ ਲਈਏ, ਪੱਕੀਆਂ ਤਾਂ ਖਾ ਲਈਏ ਨੂੰਹ ਦੀਆਂ, ਵੋਟਾਂ ਦੇ ਟਾਈਮ ਬਾਰੇ ਵੋਟਾਂ ਦੀ ਸੋਚਾਂਗੇ।
ਸਹੀ ਗੱਲ ਹੈ ਮੰਮੀ ਇਹ ਵੀ ਤੇਰੀ।
ਓ ਬੱਲੇ ਬੱਲੇ ਜੱਸੀ ਬੇਟੇ, ਅਚਾਨਕ? ਸਤਿ ਸ਼੍ਰੀ ਅਕਾਲ।
ਮਿਲਣ ਆ ਗਏ, ਦਿਲ ਨਹੀਂ ਲੱਗਦਾ ਸੀਗਾ।
ਅੱਛਾ, ਆ ਤਾਂ ਬਹੁਤ ਸੋਹਣਾ ਕੀਤਾ ਬੇਟਾ। ਚਲੋ ਅੰਦਰ ਆ ਜਾਓ, ਚਲੋ ਬੈਠੋ ਬੇਟੇ। ਹਾਂ ਬੇਟੇ, ਅਚਾਨਕ ਕਿਵੇਂ ਹੋਏ ਆਉਣੇ?
ਉਹ ਬਸ ਜੀ, ਇਹਦਾ ਜੱਸੀ ਦਾ ਮਿਲਣ ਨੂੰ ਜੀ ਕਰਦਾ ਸੀ, ਮੈਂ ਸੋਚਿਆ ਚੱਲ ਮਿਲਾ ਲਿਆਉਂਦੇ ਹਾਂ, ਨਾਲੇ ਕਾਫੀ ਟਾਈਮ ਹੋ ਗਿਆ ਸੀਗਾ।
ਚਲੋ ਇਹ ਤਾਂ ਬਹੁਤ ਵਧੀਆ ਕੀਤਾ। ਹਾਂ ਪੁੱਤ, ਤੇਰਾ ਜੀ ਲੱਗਿਆ ਉੱਥੇ?
ਹਾਂਜੀ ਬਾਪੂ, ਵਧੀਆ ਸਭ ਜੀ।
ਚਲੋ ਹੋਰ ਬੇਟੇ ਤੂੰ ਸੁਣਾ, ਸਿਹਤ ਕਿੱਦਾਂ ਤੇਰੀ?
ਹਾਂ, ਸਭ ਠੀਕ ਠਾਕ ਜੀ।
ਫਸਲਬਾੜੀ ਕਿੱਦਾਂ?
ਸਭ ਵਧੀਆ ਜੀ, ਤੁਸੀਂ ਦੱਸੋ।
ਬਹੁਤ ਵਧੀਆ ਪੁੱਤ, ਬਹੁਤ ਵਧੀਆ। ਤੇਰੇ ਮਾਤਾ ਪਿਤਾ ਵੀ ਠੀਕ ਹੈ?
ਹਾਂ ਜੀ ਹਾਂ, ਸਭ ਠੀਕ ਨੇ ਜੀ।
ਚਲੋ ਸ਼ੁਕਰ।
ਤੁਸੀਂ ਦੱਸੋ, ਫਸਲ ਠੀਕ ਹੈ ਆਪਣੀ?
ਹਾਂ ਪੁੱਤ, ਬਹੁਤ ਵਧੀਆ, ਬਹੁਤ ਸੋਹਣਾ ਚੱਲੀ ਜਾਂਦਾ ਸਾਰਾ।
ਚਲੋ ਚਲੋ ਵਧੀਆ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਘਰ ਬਾਰ?
ਹਾਂ, ਸਭ
ਬੈਠ ਬੇਟੇ।
ਤੁਸੀਂ ਬੈਠੋ, ਮੈਂ ਚਾਹ ਚੂ ਬਣਾ ਕੇ ਲਿਆਉਣੀ ਹੈ।
ਠੀਕ ਹੈ ਬੇਟੇ।
ਹੋਰ ਕੰਮ ਕਾਰ ਵਧੀਆ ਚੱਲਦਾ ਜੀ?
ਹਾਂ, ਵਧੀਆ ਬਾਈ।
ਅੱਛਾ,
ਲਓ ਵੀਰੇ, ਚਾਹ ਪੀ ਲਓ।
ਰੱਖ ਆ, ਚੱਕ ਲਓ ਬਾਪੂ ਜੀ ਜਾਓ। ਹੋਰ।
ਹੋਰ ਵਧੀਆ।
ਹੈਲੋ, ਹੈਂ ਐਕਸੀਡੈਂਟ ਹੋ ਗਿਆ? ਬਸ ਮੈਂ ਆ ਰਿਹਾ ਗਾ ਬਾਈ, ਚੱਲਣ ਹੀ ਲੱਗਦਾ ਸੀਗਾ। ਹਾਂ ਠੀਕ ਹੈ।
ਕੀ ਹੋ ਗਿਆ ਜੀ?
ਕੀ ਗੱਲ ਹੋ ਗਈ ਬਾਈ?
ਉਹ ਯਾਰ ਮੇਰੇ ਦੋਸਤ ਦਾ ਐਕਸੀਡੈਂਟ ਹੋ ਗਿਆ ਬਾਈ ਯਾਰ, ਮੈਨੂੰ ਜਾਣਾ ਪਊਗਾ।
ਉਹ ਅੱਛਾ, ਚਲੋ ਫਿਰ ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਹਾਂ।
ਉਹ ਜੱਸੀ ਤੂੰ ਕੀ ਕਰੇਂਗੀ? ਮੈਂ ਤਾਂ ਹੁਣ ਸਿੱਧਾ ਹਸਪਤਾਲ 'ਚ ਹੀ ਜਾਊਂਗਾ, ਤੂੰ ਤਾਂ ਉਰੀ ਰਹਿ।
ਠੀਕ ਹੈ ਜੀ, ਜਿਵੇਂ ਤੁਹਾਡੀ ਮਰਜ਼ੀ।
ਸੋਚਿਆ ਤਾਂ ਮੈਂ ਵੀ ਸੀਗਾ ਵੀ ਆਪਾਂ ਰਾਤ ਲਾਵਾਂਗੇ, ਪਰ ਆ ਮਜਬੂਰੀ ਹੋ ਗਈ, ਤੂੰ ਉਰੀ ਰਹਿ। ਠੀਕ ਹੈ ਜੀ, ਫਿਰ ਮੈਂ ਚੱਲਦਾ। ਠੀਕ ਹੈ, ਮੈਨੂੰ ਥੋੜ੍ਹੀ ਜਿਹੀ ਐਮਰਜੈਂਸੀ ਹੋ ਗਈ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਓਕੇ।
ਧਿਆਨ ਰੱਖੀ ਜੱਸੀ, ਠੀਕ ਹੈ।
ਠੀਕ ਹੈ ਜੀ।
ਇਹ ਤਾਂ ਮਾੜੀ ਗੱਲ ਹੋਈ।
ਹਾਂ,
ਚੱਲ ਜੱਸੀ, ਕੱਪ ਲੈ ਜਾ ਕੇ ਤੂੰ।
ਉਹ ਫੜਾਇਓ ਬਾਪੂ।
ਇਹ ਮੁੰਡਾ ਦੋਸਤ ਸੀ ਇਹਦਾ?
ਹਾਂ, ਦੋਸਤ ਹੀ ਲੱਗਦਾ ਮੈਨੂੰ ਤਾਂ।
ਅੱਛਾ, ਬਹੁਤ ਮਾੜਾ ਹੋਇਆ ਬਾਈ।
ਚੱਲ ਜੱਸੀ ਆਪਣੇ ਕੋਲ ਲਾ ਜੂ ਚਾਰ ਪੰਜ ਦਿਨ।
ਹਾਂ, ਚਲੋ ਵਧੀਆ ਹੋਇਆ ਵੀ ਜੱਸੀ ਮਿਲ ਗਈ, ਪਰ ਉਹ ਮਾੜਾ ਹੋਇਆ ਦੋਸਤ ਵਾਲਾ।
ਹਾਂ, ਹੋਰ।
ਵੇ ਮੇਰੀ ਗੱਲ ਸੁਣ, ਕੀ ਕਹਿੰਦੀ ਬਹੂ ਸਮਾਨ ਵਾਸਤੇ?
ਉਹ ਮਾਂ, ਉਹਨੇ ਤਾਂ ਸਮਾਨ ਦੀ ਤਾਂ ਗੱਲ ਹੀ ਨਹੀਂ ਛੇੜੀ, ਉਹਨੇ ਤਾਂ ਮੇਰੀ ਗੱਲ ਹੀ ਵਿਚਾਲੇ ਕੱਟਤੀ।
ਕਿਉਂ, ਕੀ ਕਹਿੰਦੀ ਵੀ ਲਿਆਉਂਦੇ ਨਹੀਂ ਹੈਗੇ ਸਮਾਨ? ਮੇਰੀ ਗੱਲ ਸੁਣ, ਬਥੇਰਾ ਟਾਈਮ ਹੋ ਗਿਆ ਮਿੱਠੀਆਂ ਮਾਰਦਿਆਂ ਨੂੰ, ਹੁਣ ਇਹ ਮਿੱਠੀਆਂ ਨਾਲ ਕੰਮ ਨਹੀਂ ਚੱਲਣਾ, ਹੁਣ ਤੈਨੂੰ ਬਸ ਪਤੀ ਹੈ।
ਉਹ ਗੱਲ ਤਾਂ ਮਾਂ ਤੇਰੀ ਠੀਕ ਹੈਗੀ, ਹੁਣ ਤਾਂ ਸਮਾਨ ਆ ਕੇ ਰਹੂਗਾ।
ਹੂੰ
ਹੁਣ ਤੁਸੀਂ ਮੇਰੇ ਤੇ ਛੱਡ ਦਿਓ ਸਾਰੀ ਗੱਲ, ਬਾਅਦ ਤੁਸੀਂ ਸਮਾਨ ਰੱਖਣ ਲਈ ਜਗ੍ਹਾ ਬਣਾਓ ਕਰਾਂ।
ਵੇ ਬਥੇਰੀ ਜਗ੍ਹਾ ਪਈ ਐ, ਤੂੰ ਸਮਾਨ ਮੰਗਾਉਣ ਵਾਲਾ ਬਣ।
ਉਹ ਕਿਹੜੇ ਸਮਾਨ ਰੱਖਣ ਦੀ ਗੱਲ ਕਰਦੇ ਹੋ ਤੁਸੀਂ?
ਵੇ ਤੇਰੀ ਨੂੰ ਸਮਾਨ ਲੈ ਕੇ ਆਊਗੀ ਸਾਰਾ ਫਰਨੀਚਰ ਦਾ, ਉਹਦੀਆਂ ਗੱਲਾਂ ਕਰਦੇ ਤੇ ਅਸੀਂ ਤਾਂ।
ਤੁਸੀਂ ਮੰਗਿਆ ਹੋਣਾ ਪੱਕਾ ਸਮਾਨ।
ਨਾ ਬਿਨਾਂ ਮੰਗੇ ਕੋਈ ਦਿੰਦਾ?
ਕੋਈ ਮਾੜੀ ਮੋਟੀ ਸ਼ਰਮ ਕਰ। ਪਹਿਲਾਂ ਉਹਨਾਂ ਨੇ ਗੱਡੀ ਦਿੱਤੀ ਆ, ਹੁਣ ਫਰਨੀਚਰ ਭਾਲਦੇ ਹੋ, ਸ਼ਰਮ ਤਾਂ ਨਹੀਂ ਆਉਂਦੀ ਹੈਗੀ ਤੈਨੂੰ?
ਨਾ ਇਹਦੇ ਵਿੱਚ ਸ਼ਰਮ ਵਾਲੀ ਕੀ ਗੱਲ ਹੈ? ਸਾਰੀ ਦਿੰਦੇ ਨੇ, ਉਹਨਾਂ ਨੇ ਕਿਹੜਾ ਕੋਈ ਜੱਗ ਤੋਂ ਲੈਦੀ ਚੀਜ਼ ਦਿੱਤੀ ਹੈ? ਕੌਣ ਨਹੀਂ ਦਿੰਦਾ ਆਪਦੀ ਧੀ ਭੈਣ ਨੂੰ? ਜਿੰਨੇ ਜੋਗਾ ਹੁੰਦਾ ਅਗਲਾ ਦਿੰਦੇ ਹੀ ਹੈ। ਫੇਰ ਕੀ ਹੋ ਗਿਆ ਜੇ ਗੱਡੀ ਦੇਤੀ? ਤੇਰੇ ਕਿਉਂ ਮਿਰਚਾਂ ਲੱਗਦੀਆਂ ਨੇ?
ਉਹ ਮਾੜਾ ਜਿਹਾ ਦਿਮਾਗ ਤੇ ਹੱਥ ਮਾਰ, ਆਪਣੇ ਵੀ ਧੀ ਆ, ਜੇ ਆਪਾਂ ਉਹਨਾਂ ਨਾਲ ਐਂ ਧੱਕਾ ਕਰਾਂਗੇ, ਕੱਲ੍ਹ ਨੂੰ ਆਪਣੀ ਧੀ ਨਾਲ ਵੀ ਹੱਲ ਕਰੂਗਾ। ਹੂੰ।
ਕੋਈ ਚੱਜ ਦਾ ਵਚਨ ਨਾ ਕੱਢੀ ਮੂੰਹ ਚੋਂ, ਜਦੋਂ ਵੀ ਬੋਲੂ ਪੁੱਠੇ ਹੀ ਬੋਲੂ।
ਕੋਈ ਨਹੀਂ, ਇਹਦਾ ਅੰਤ ਮਾੜਾ ਹੀ ਹੋਊਗਾ।
ਵੇ ਜੇ ਬੂਥੀ ਨਹੀਂ ਚੱਜ ਦੀ, ਗੱਲ ਤਾਂ ਚੱਜ ਦੀ ਕਰ ਲਿਆ ਕਰ, ਜਦੋਂ ਵੀ ਬੋਲੂ ਪੁੱਠੀ ਹੀ ਬੋਲੂ।
ਉਹ ਸੱਚੀਆਂ ਗੱਲਾਂ ਹਮੇਸ਼ਾ ਕੌੜੀਆਂ ਲੱਗਦੀਆਂ ਨੇਗੀਆਂ, ਤੈਨੂੰ ਉਹਦੇ ਪਤਾ ਲੱਗੂ ਜਦੋਂ ਇਹਦਾ ਅੰਤ ਆਇਆ, ਭੁਗਤਣਾ ਤੈਨੂੰ ਪਊਗਾ।
ਵੇ ਜਾਣਦੀ ਆ ਮੈਂ ਤੈਨੂੰ ਸੱਚੇ ਨੂੰ, ਆ ਗਿਆ ਵੱਡਾ ਇਹ ਮਹਾਤਮਾ ਗਾਂਧੀ। ਆਪ ਤਾਂ ਕੁਛ ਕਰਨਾ ਨਹੀਂ, ਦੂਜੇ ਨੂੰ ਕਰਨ ਦੇਣਾ ਨਹੀਂ। ਜਾ ਵੇ ਮੁੰਡਿਆ, ਤੂੰ ਖੜਾ ਹੋ, ਕੰਮ ਕਰ ਆਪਦਾ। ਜਿਵੇਂ ਮੈਂ ਤੈਨੂੰ ਸਮਝਾਇਆ ਨਾ ਉਵੇਂ ਕਰੀ, ਇਹਦੀਆਂ ਗੱਲਾਂ 'ਚ ਨਾ ਆਈ।
ਠੀਕ ਹੈ ਮਾਂ।
ਤਾਂ ਮਰੀ ਜਾਂਦਾ ਬੈਠਾ ਉਰੇ ਭਕਾਈ।
ਹੈਲੋ।
ਹੈਲੋ।
ਕੀ ਹਾਲ ਚਾਲ ਹੈ ਜੱਸੀ?
ਯਾਰ, ਤੁਹਾਡੇ ਬਿਨਾਂ ਹਾਲ ਚਾਲ ਵਧੀਆ ਕਿਵੇਂ ਹੋਣਾ? ਮੇਰਾ ਤਾਂ ਜੀ ਨਹੀਂ ਲੱਗਦਾ। ਕਦੋਂ ਆਉਣਾ ਤੁਸੀਂ?
ਉਹ ਤੁਸੀਂ ਹੁਕਮ ਕਰੋ ਜਨਾਬ, ਹੁਣੀ ਆ ਜਾਂਦੇ ਆਗੇ।
ਆ ਜਾਓ ਫਿਰ।
ਚਲ ਉਹ ਤਾਂ ਛੱਡ, ਮੈਨੂੰ ਐਂ ਦੱਸ, ਤੂੰ ਘਰੇ ਗੱਲ ਕਰੀ ਸਮਾਨ ਬਾਰੇ?
ਯਾਰ, ਤੁਹਾਨੂੰ ਮੈਂ ਕਿਹਾ ਤਾਂ ਹੈਗਾ ਕਿਹਾ ਤਾਂ ਹੈਗਾ ਤੀ ਫੋਨ ਤੇ, ਮੈਂ ਕਿਵੇਂ ਗੱਲ ਕਰੂੰ ਬਾਪੂ ਹੋਰਾਂ ਨਾਲ ਇਹ ਵਾਲੀ? ਉਹਨਾਂ ਨੇ ਵਿਆਹ ਇੰਨਾ ਵਧੀਆ ਕੀਤਾ, ਗੱਡੀ ਦਿੱਤੀ, ਉਹਨਾਂ ਤੋਂ ਉਹੀ ਤਾਂ ਕਰਜ਼ਾ ਨਹੀਂ ਲੈ ਰਿਹਾ ਹਜੇ ਤੀਕਰ, ਤੇ ਮੈਂ ਇਹ ਗੱਲ ਹੁਣ ਕਿਵੇਂ ਕਰਾਂ ਬਾਪੂ ਹੋਰਾਂ ਨਾਲ?
ਉਹ ਜੱਸੀ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਯਾਰ। ਜਿੱਥੇ ਉਹਨਾਂ ਨੇ ਇੰਨਾ ਸਮਾਨ ਦਿੱਤਾ, ਹੋਰ ਦੇ ਦੇਣਗੇ। ਤੇ ਜਿੰਨਾ ਚਿਰ ਤੂੰ ਸਮਾਨ ਨਹੀਂ ਲੈ ਕੇ ਆ ਸਕਦੀ ਨਾ, ਮੈਂ ਤੈਨੂੰ ਲਿਆ ਨਹੀਂ ਸਕਦਾ ਹੈਗਾ।
ਫਿਰ ਤੁਸੀਂ ਆਪਦੇ ਘਰਦਿਆਂ ਨੂੰ ਸਮਝਾਓ।
ਉਹ ਜੱਸੀ, ਮੈਂ ਤਾਂ ਵਿਚਾਲੇ ਫਸ ਰਿਹਾ ਯਾਰ। ਮੈਂ ਘਰਦਿਆਂ ਨੂੰ ਨਹੀਂ, ਮੈਂ ਤਾਂ ਬਸ ਤੈਨੂੰ ਹੀ ਸਮਝਾ ਸਕਦਾ। ਕਿਸੇ ਹੋਰ ਕਰਕੇ ਨਹੀਂ, ਮੇਰੇ ਕਰਕੇ ਹੀ ਸਮਾਨ ਲਿਆ ਤੂੰ। ਨਾਲੇ ਮੈਂ ਹੁਣ ਤੇਰੇ ਬਿਨਾਂ ਰਹਿ ਨਹੀਂ ਸਕਦਾ ਹੈਗਾ।
ਜੇ ਮੈਂ ਸਮਾਨ ਨਾ ਲਿਆਵਾਂ ਫਿਰ?
ਉਹ ਫੇਰ ਕੀ, ਫੇਰ ਮੰਮੀ ਆਪਣਾ ਤਲਾਕ ਕਰਾ ਦੇਣਗੇ।
ਹੈਂ, ਤਲਾਕ?
ਹੈਲੋ, ਹੈ- ਹੈਲੋ। ਮੈਨੂੰ ਲੱਗਦਾ ਕੰਮ ਬਣ ਗਿਆ, ਤਾਂ ਹੀ ਫੋਨ ਕੱਟਿਆ ਜੱਸੀ ਨੇ। ਲੈ ਹੁਣ ਤਾਂ ਸਮਾਨ ਫਿਰ ਆ ਕੀ ਰਹੂਗਾ। ਉਹ ਫੇਰ ਕੀ, ਫੇਰ ਮੰਮੀ ਆਪਣਾ ਤਲਾਕ ਕਰਾ ਦੇਣਗੇ।
ਹਾਏ ਰੱਬਾ, ਹੁਣ ਮੈਂ ਬਾਪੂ ਨਾਲ ਇਹ ਗੱਲ ਕਿਵੇਂ ਕਰਾਂ? ਮੈਨੂੰ ਰੱਬ ਨੇ ਮੈਨੂੰ ਕੁੜੀ ਕਿਉਂ ਬਣਾਇਆ? ਮੈਂ ਜੰਮਣ ਤੋਂ ਪਹਿਲਾਂ ਹੀ ਕਿਉਂ ਨਾ ਮਰ ਗਈ? ਜੇ ਮੈਂ ਬਾਪੂ ਨੂੰ ਇਹ ਗੱਲ ਦੱਸਤੀ, ਬਾਪੂ ਟੈਨਸ਼ਨ 'ਚ ਬਿਮਾਰ ਹੋ ਜਾਣਗੇ। ਮੈਂ ਆਪਦੇ ਘਰਦਿਆਂ ਨੂੰ ਕਿਵੇਂ ਦੁਖੀ ਕਰਾਂ? ਮੈਂ ਇੱਦਾਂ ਕਰਦੀ ਹਾਂ, ਮੈਂ ਆਪ ਹੀ ਕੁਛ ਖਾ ਕੇ ਮਰ ਜਾਂਦੀ ਹਾਂ। ਨਾ ਫਿਰ ਬੰਟੀ ਦੇ ਘਰਦਿਆਂ ਨੇ ਦਾਜ ਮੰਗਣਾ ਤੇ ਨਾ ਮੈਂ ਰਹੂੰਗੀ। ਪਰ ਮੈਂ ਇਹ ਗੱਲ ਬਾਪੂ ਨਾਲ ਕਿਵੇਂ ਕਰ ਸਕਦੀ ਹਾਂ? ਕੀ ਕਰਾਂ ਰੱਬਾ? ਮੈਂ ਪਰ ਮੈਨੂੰ ਇਹ ਉਮੀਦ ਨਹੀਂ ਸੀ ਬੰਟੀ ਤੋਂ ਵੀ ਉਹ ਵੀ ਆਪਦੇ ਘਰਦਿਆਂ ਦੇ ਪਿੱਛੇ ਲੱਗ ਜੂਗਾ। ਮੈਨੂੰ ਮੇਰੇ ਘਰਦਿਆਂ ਤੇ ਬੋਝ ਬਣਾਤਾ।
ਇਹ ਕੁੜੀਏ,
ਚਲੋ ਉਤਰ,
ਇਹ ਇਹ ਕੀ ਕਰਦੀ ਹੈ ਤੂੰ?
ਬੈਠ ਇੱਥੇ।
ਕਮ ਸੇ ਕਮ ਸਾਡੇ ਵੱਲ ਤਾਂ ਦੇਖ ਲੈ, ਸਾਡੀ ਇੱਜ਼ਤ ਵੱਲ ਦੇਖ ਬੇਟਾ, ਤੂੰ ਇਹ ਕੀ ਕਰਦੀ ਹੈ? ਹੂੰ
ਬਾਪੂ, ਤੁਹਾਨੂੰ ਕੀ ਦੱਸਾਂ ਹੁਣ ਮੈਂ?
ਕੀ ਗੱਲ ਹੋ ਗਈ?
ਵੀਰੇ ਵੀਰੇ ਬੰਟੀ ਦਾ ਫੋਨ ਆਇਆ ਸੀ, ਕਹਿੰਦੇ ਉਹਨਾਂ ਟਾਈਮ ਘਰੇ ਨਾ ਆਈਂ, ਫਰਨੀਚਰ ਦਾ ਸਮਾਨ ਮੰਗਦੇ ਨੇਗੇ।
ਤੈਨੂੰ ਕੀ ਦੁੱਖ ਹੈ?
ਐਡੀ ਗੱਲ ਹੋ ਗਈ, ਤੂੰ ਸਾਨੂੰ ਦੱਸਿਆ ਵੀ ਨਹੀਂ ਹੈਗਾ।
ਤੁਹਾਨੂੰ ਕਿਵੇਂ ਦੱਸਦੀ ਵੀਰੇ ਮੈਂ?
ਨਾ ਇਹ ਇਹ ਫਿਰ ਮਰਨ ਵਾਲੀ ਕੀ ਗੱਲ ਆ ਪੁੱਤ? ਤੂੰ ਸਾਨੂੰ ਦੱਸ, ਤੂੰ ਸਾਡੀ ਧੀ ਐ, ਅਸੀਂ ਤੇਥੋਂ ਜਾਨ ਵਾਰ ਦਾਂਗੇ।
ਮਰਨਾ ਕੋਈ ਹੱਲ ਹੋ ਜਾਊਗਾ?
ਬਾਪੂ, ਮੈਂ ਤੁਹਾਡੇ ਸਿਰ ਤੇ ਬੋਝ ਬਣ ਗਈ, ਮੈਨੂੰ ਮਰ ਜਾਣ ਦੋ।
ਉਹ ਲੈ, ਉਹ ਇਹੋ ਜਿਹੀ ਗੱਲ ਨਹੀਂ ਹੈਗੀ ਭੈਣੇ, ਤੂੰ ਸਾਡੇ ਸਿਰ ਤੇ ਬੋਝ ਨਹੀਂ ਹੈਗੀ।
ਨਾ ਪੁੱਤ ਨਾ, ਤੇਰੇ ਤੋਂ ਸਾਰੇ ਜਹਾਨ ਦੀਆਂ ਖੁਸ਼ੀਆਂ ਲੁਟਾ ਦਾਂਗੇ ਪੁੱਤ, ਪਰ ਤੈਨੂੰ ਐ ਨਹੀਂ ਮਰਦੇ ਨਹੀਂ ਦੇਖ ਸਕਦੇ ਪੁੱਤ। ਹੈਂ, ਤੂੰ ਇਹ ਕੀ ਕਰਨ ਲੱਗੀ ਸੀ ਕਮਲੀਏ? ਨਾ ਪੁੱਤ ਨਾ,
ਸਾਨੂੰ ਕੁਛ ਮਰਜ਼ੀ ਕਰਨਾ ਪਵੇ ਅਸੀਂ ਦੇਵਾਂਗੇ, ਪਰ ਤੈਨੂੰ ਦੁਖੀ ਨਹੀਂ ਦੇਖ ਸਕਦੇ।
ਨਾ,
ਤੂੰ ਦੁਖੀ ਨਾ ਹੋ, ਤੂੰ ਸਾਨੂੰ ਇੱਕ ਵਾਰੀ ਦੱਸ ਤਾਂ ਦਿੰਦੀ।
ਐਡੀ ਵੱਡੀ ਗਲਤੀ। ਤੇਰੇ ਪਿਓ ਵੱਲ ਦੇਖ ਪੁੱਤ, ਪਿੰਡ ਦੇ ਵਿੱਚ ਕਿੰਨਾ ਮਾਨ ਸਤਿਕਾਰ ਹੈ, ਕੀ ਕਹਿਣਗੇ, ਫਾਹਾ ਲੈ ਕੇ ਮਰ ਗਈ ਕੁੜੀ।
ਆਹ ਦੇਖਿਆ ਬਾਪੂ, ਮੈਂ ਤੈਨੂੰ ਕਿਹਾ ਸੀਗਾ ਵੀ ਉਹਨਾਂ ਨੇ ਇੱਥੇ ਨਹੀਂ ਖੜਨਾ, ਅੱਗੇ ਵਧਣਗੇ। ਆਹ ਦੇਖ ਲੈ, ਹੁਣ ਉਹਨਾਂ ਨੇ ਆਹ ਮੰਗ ਲਿਆ।
ਕੋਈ ਗੱਲ ਨਹੀਂ ਪੁੱਤ, ਜਿੱਥੇ ਜੱਸੇ ਆਪਾਂ ਨੇ ਗੱਡੀ ਦੇ ਦਿੱਤੀ ਪੁੱਤ, ਉੱਥੇ ਇਹ ਸਮਾਨ ਵੀ ਦੇ ਦਾਂਗੇ ਪੁੱਤ। ਆਪਾਂ ਨੇ ਆਪਣੀ ਕੁੜੀ ਵਸਾਉਣੀ ਆ, ਧੀ ਵਸਾਉਣੀ ਆ ਪੁੱਤ। ਤੂੰ ਨਿਆਣਾ ਹੈ, ਤੈਨੂੰ ਪਤਾ ਨਹੀਂ ਧੀਆਂ ਦਾ ਦੁੱਖ ਕੀ ਹੁੰਦਾ ਹੈ, ਘਰੇ ਧੀਆਂ ਬਿਠਾਉਣੀਆਂ ਕਿੰਨਾ ਔਖਾ ਹੈ।
ਨਾ ਤੂੰ ਉਹਨੂੰ ਪੁੱਛਿਆ ਨਹੀਂ ਹੈਗਾ ਵੀ ਉਹਨੂੰ ਇਹ ਸਭ ਕਹਿੰਦੇ ਸ਼ਰਮ ਨਹੀਂ ਆਉਂਦੀ ਹੈਗੀ?
ਵੀਰੇ, ਮੈਂ ਪੁੱਛਿਆ ਸੀ, ਕਹਿੰਦਾ ਮੈਂ ਮਜਬੂਰ ਆ, ਕੀ ਕਰ ਸਕਦਾ।
ਮਜਬੂਰ ਹੈ ਮੇਰਾ ਸਾਲਾ, ਝੂਠ ਬੋਲਦਾ ਹੈਗਾ।
ਨਾ ਪੁੱਤ ਨਾ, ਨਾ ਉੱਚਾ ਨਾ ਬੋਲ, ਆਪਣਾ ਜਵਾਈ ਭਾਈ ਹੈ, ਉੱਚਾ ਨਾ ਬੋਲ ਪੁੱਤ। ਕੋਈ ਨਾ, ਪਿਆਰ ਨਾਲ ਆਪਣਾ ਸਾਰੇ ਮਸਲੇ ਹੱਲ ਕਰਾਂਗੇ ਆਪਾਂ।
ਚਲ ਕੋਈ ਨਾ ਬਾਪੂ, ਤੂੰ ਬੈਠ, ਮੈਂ ਪਾਣੀ ਲਿਆਉਣਾ ਭੈਣ ਵਾਸਤੇ।
ਹਾਂ ਲੈ ਕੇ ਆ, ਲੈ ਕੇ ਆ। ਨਾ ਪੁੱਤ ਰੋ ਨਾ, ਰੋਂਦੇ ਨਹੀਂ ਹੁੰਦੇ ਬੇਟੇ। ਇਹ ਪੁੱਤ ਤੇਰੀ ਗਲਤੀ ਆ, ਤੂੰ ਸਾਨੂੰ ਬਹਿ ਕੇ ਗੱਲ ਕਿਉਂ ਨਹੀਂ ਦੱਸੀ? ਪੁੱਤ ਮਰਨਾ ਕੋਈ ਹੱਲ ਨਹੀਂਗਾ।
ਲੈ ਭੈਣੇ ਪਾਣੀ ਪੀ।
ਦੇਖ ਲੈ ਜੱਸੇ।
ਕੋਈ ਨਾ ਤੂੰ ਆਰਾਮ ਕਰ, ਹੁਣ ਇਹੋ ਜਿਹਾ ਕੁਝ ਕਰਨਾ ਹੈਗਾ, ਅਸੀਂ ਹੈਗੇ ਆ।
ਠੀਕ ਆ ਵੀਰੇ।
ਠੀਕ ਹੈ ਵੀਰੇ, ਨਾਲੇ ਹੋਰ ਆ।
ਆ ਦੇਖ ਲੈ, ਸਾਥ ਵੀ ਨਿਭਾਨਾ ਸਾਥੀ ਆ। ਆ ਗੋਪੀ ਦੀ ਤੇ ਕੋਕਲਾ ਦੀ ਤਾਂ ਨਾ ਸਾਰੀ ਉਮਰ ਹੋ ਗਈ ਖੜਕਦੀ ਦੀ, ਕੱਲੀ ਕੋਕਲਾ ਨਹੀਂ ਸਾਰੀ ਫੈਮਿਲੀ ਤੋਂ ਲੋਟ ਆਈ ਹੈਗੀ।
ਸਹੀ ਹੈ,
ਦੇਖ ਤੇ ਦੇਖ ਗੋਪੀ ਦੇਖ ਕਿੰਨੀ ਸਿਆਣੀ ਆ, ਨਾਲੇ ਸਾਰਿਆਂ ਦਾ ਕਰਦੀ ਹੈ, ਨਾਲੇ ਸਾਰਿਆਂ ਤੋਂ
ਸਹੀ ਹੈ, ਸਹੀ ਹੈ।
ਮੰਮਾ, ਚਾਹ ਪੀ ਲਓ।
ਛਿੱਤਰ ਖਾਂਦੀ ਹੈ।
ਲੈ ਦੀਦੀ, ਤੁਸੀਂ ਵੀ ਪੀ ਲਓ।
ਆ ਦੇਖ ਲੈ ਕਿੰਨੀ ਸਿਆਣੀ ਨੂੰਹ ਰਾਣੀ ਹੈ ਮੇਰੀ, ਇਹਨੂੰ ਪਤਾ ਤੀ ਵੀ ਹੁਣ ਇਹਨਾਂ ਨੂੰ ਚਾਹ ਦੀ ਲੋੜ ਹੈ, ਬਿਨਾਂ ਕਹੇ ਆਪ ਹੀ ਬਣਾ ਲਈ। ਤੂੰ ਵੀ ਆਪਦੇ ਨਾ ਅਸਾਈਨਮੈਂਟਾਂ ਹੀ ਆ ਪੂਰੀਆਂ ਕਰਕੇ ਮਾੜਾ ਮੋਟਾ ਇਹਨਾਂ ਨਾਲ ਕੰਮ ਧੰਦਾ ਕਰਵਾ ਦਿਆ ਕਰ।
ਕੋਈ ਨਾ ਮੰਮੀ, ਤੂੰ ਫਿਕਰ ਨਾ ਕਰ, ਤੈਨੂੰ ਕੋਈ ਟੈਨਸ਼ਨ ਦੇ। ਨਾਲੇ ਸ਼ੁਕਰ ਹੈ ਭਾਬੀ ਤੂੰ ਆ ਗਈ, ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਦਾ ਸੀ।
ਜੱਸੀ।
ਹਾਂਜੀ।
ਚਾਹ ਦੇ ਕੇ ਆਈ ਮੈਨੂੰ।
ਮੰਮੀ, ਮੈਂ ਬੰਟੀ ਨੂੰ ਚਾਹ ਦੇ ਆਵਾਂ, ਤੁਸੀਂ ਬੈਠੋ।
ਕੋਈ ਨਾ, ਦੇ ਆ ਚਾਹ।
Thank you ਯਾਰ ਜੱਸੀ।
Thank you ਕਿਸ ਲਈ ਜੀ?
ਮੇਰੀ ਗੱਲ ਮੰਨਣ ਲਈ ਤੇ ਮੇਰੇ ਲਈ ਸਮਾਨ ਲਿਆਉਣ ਲਈ।
ਰਾਣੋ, ਸੀਰੀਅਲ ਦੇਖਦੇ ਦੇਖਦੇ ਨਾਲ ਚਾਹ ਪੀਣ ਦਾ ਨਾ ਇੰਨਾ ਨਜ਼ਾਰਾ ਆਉਂਦਾ, ਐਂ ਲੱਗਦਾ ਜਿਵੇਂ ਕਿਸੇ ਸਿਨੇਮੇ 'ਚ ਬੈਠੇ ਹੁੰਦੇ ਆ।
ਹਾਂ ਮੰਮੀ, ਗੱਲ ਤੇਰੀ ਗੱਲ ਵੀ ਸਹੀ ਹੈ।
ਹੂੰ।
ਨਾਲੇ ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ, ਤੂੰ ਜੱਸੀ ਨੂੰ ਇੰਨੇ ਪੰਪ ਮਾਰੇ ਨੇ, ਲੱਗਦੇ ਹੱਥ ਤਾਂ ਫਰਿੱਜ ਤੇ ਬੈੱਡ ਕਹਿ ਦਿੰਦੀ ਉਹਨੂੰ।
ਨਾਲੇ ਰਾਣੋ, ਆ ਹੁਣ ਦੋ ਦਿਨ ਹੋ ਗਏ, ਪਹਿਲਾਂ ਦੇਖ ਦੋ ਚੀਜ਼ਾਂ ਮੰਗਾਈਆਂ ਨੇ ਉਹ ਤੋਂ, ਹੁਣ ਕਿਵੇਂ ਕਹਿ ਦਾਂ? ਆ ਪੰਜ ਸੱਤ ਦਿਨ ਹੋਣ ਦੇ, ਫੇਰ ਕਹੂੰਗੀ। ਨਾਲੇ ਮੈਂ ਕਿਉਂ ਕਹਾਂ, ਮੈਂ ਕਿਉਂ ਬੁਰੀ ਵੱਜਾਂ? ਬੰਟੀ ਨੂੰ ਕਹੂੰਗੀ, ਆਪੇ ਕਹੂਗਾ ਉਹ।
ਹਾਂ, ਸਹੀ ਗੱਲ ਹੈ ਮੰਮੀ ਤੇਰੀ, ਵੀਰਾ ਕਹੂਗਾ ਕਿੱਥੇ, ਉਹ ਤਾਂ ਸਿੱਧਾ ਸਮਾਨ ਹੀ ਮੰਗਾਊਗਾ।
ਉਹੀ ਤਾਂ ਹੈਗਾ, ਜੇ ਮੈਂ ਕਹੂੰਗੀ ਨਾਲੇ ਕਹਿਣਗੇ ਵੀ ਸੱਸ ਲਾਲਚਣ ਹੈ, ਦਾਜ ਮੰਗਦੀ ਹੈ। ਆਪੇ ਕਹੂਗਾ ਉਹ।
ਤੇ ਤੇਰੀ ਗੱਲ ਵੀ ਸਹੀ ਹੈ ਮੰਮੀ।
ਹੋਰ।
ਚੱਲ ਆਪੇ ਕਹਿ ਦੂਗਾ ਬੰਟੀ ਤਾਂ।
ਆਪ ਹੀ ਕਹਿ ਦੂਗਾ।
ਅਗਲੇ ਭਾਗ ਵਿੱਚ ਵੇਖਦੇ ਹਾਂ ਕਿ ਬੰਟੀ ਦੀ ਮਾਂ ਵੱਲੋਂ ਹੋਰ ਕਿੰਨੇ ਕੁ ਦਾਜ ਦੀ ਮੰਗ ਕੀਤੀ ਜਾਂਦੀ ਹੈ। ਵੇਖਣ ਲਈ ਜੁੜੇ ਰਹੋ kanakwal TV ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ ਜੀ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਜਿਨ੍ਹਾਂ ਨੇ ਹਜੇ ਤੱਕ ਸਾਡੇ ਪੁਰਾਣੇ ਵੀਡੀਓ ਨਹੀਂ ਦੇਖੀਆਂ, ਲਿੰਕ ਤੇ ਜਾ ਕੇ ਪੁਰਾਣੀਆਂ ਵੀਡੀਓ ਜ਼ਰੂਰ ਦੇਖ ਲਓ। ਬਾਕੀ ਜਿਨ੍ਹਾਂ ਨੇ ਇਸ ਵੀਡੀਓ ਦਾ ਪਿਛਲਾ ਭਾਗ ਨਹੀਂ ਦੇਖਿਆ, ਉਹ ਵੀ ਦੇਖ ਲਓ, ਅੱਗੇ ਵੀ ਇਸ ਵੀਡੀਓ ਦਾ ਭਾਗ ਆਊਗਾ।
ਤੇ ਹੁਣ ਬੋਲਾਂਗੇ ਜੀ ਆਪਾਂ ਪਹਿਲੇ ਪੰਦਰਾਂ comment ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ। ਪ੍ਰਦੀਪ ਸਿੰਘ, ਤਰਸੇਮ ਸਿੰਘ, ਮਨਮੋਹਨ ਸਿੱਧੂ, ਬਾਜ ਡਾਇਰੈਕਟਰ, ਸੰਦੀਪ ਰਾਜਪੂਤ, ਜੋਗਾ ਸਿੰਘ ਰਾਂਝਾ, Harjeet Mann, Lovepreet Kaur, Udayveer Singh, Sukhi Brar, S Verma girl, Gagan Dhillon, Satgur Singh, Jinder Sharma, Gurpyar Delan ਤੇ ਕਰਨਜੀਤ ਸਿੰਘ ਵਿਰਕ। ਇਹ ਨੇ ਜੀ ਪਹਿਲੇ ਪੰਦਰਾਂ comment ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀ। ਤੁਸੀਂ ਵੀ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਪੰਦਰਾਂ comment ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਚੈਨਲ ਨੂੰ subscribe ਜ਼ਰੂਰ ਕਰ ਲਓ ਤਾਂ ਜੋ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ, ਹਨਾ। ਤੇ ਬਾਕੀ ਸਾਡੀ ਗੁੜੀਆ ਬੋਲੂਗੀ, ਇਹ ਕਹਿੰਦੀ ਮੈਂ ਵੀ ਕੁਛ ਬੋਲਣਾ, ਬੋਲ।
ਹੁਣ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਅਤੇ ਜ਼ਰੂਰ ਕਰ ਦਿਓ।
ਹਾਂ, ਇਹ ਕਹਿੰਦੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ।
ਬਾਕੀ ਇਸ ਵੀਡੀਓ ਦੀ ਆਵਾਜ਼ ਦੱਸਿਓ ਕਿੰਨੀ ਕੁ ਵਧੀਆ ਲੱਗੀ ਤੁਹਾਨੂੰ।
ਹਾਂ, ਤੇ ਨੈਕਸਟ ਵੀਡੀਓ ਦੇ ਵਿੱਚ ਸੋਚਾਂਗੇ ਵੀ ਇਹਨੂੰ ਨਾਲ ਲੈ ਕੇ ਆਈਏ ਨਾ ਵੀਡੀਓ 'ਚ ਵੀ ਇਹਦੇ ਰੋਲ ਕਰਾਵਾਂਗੇ ਗੁੜੀਆ ਦੇ। ਉਧਰ ਚੱਕ ਕਰੇਂਗੀ ਰੋਲ?
ਚਲੋ ਸਤਿ ਸ਼੍ਰੀ ਅਕਾਲ ਬੁਲਾਵਾਂਗੇ, ਠੀਕ ਹੈ?
ਠੀਕ ਹੈ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ।
ਬਾਪੂ ਤੁਸੀਂ ਠੀਕ ਤਾਂ ਹੈਗੇ ਹੋ ਬਾਪੂ?
ਕੱਟ ਮੈਂ ਤਾਂ ਸਾਰਾ ਕਰਜ਼ਾ ਉਤਰ ਜੂਗਾ।
ਨਹੀਂ ਜੱਸ, ਹੁਣ ਟੈਨਸ਼ਨ ਦੀ ਤਾਂ ਕੋਈ
ਇਹ ਇੱਥੇ ਹੀ ਲੈ ਲਈ, ਮੈਂ ਦੁਬਾਰਾ
ਨਾ ਨਾ ਰੀਟੇਕ।
ਕੱਟ ਦੋ, ਕੱਟ ਦੇ।